ਲੁਧਿਆਣਾ ਦੇ ਆਤਮਨਗਰ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੀ ਪਰਿਵਾਰਕ ਝਗੜੇ ਦੀ ਵਾਇਰਲ ਹੋ ਰਹੀ ਕਥਿਤ ਆਡੀਓ ਨੂੰ ਲੈ ਕੇ ਸਿਆਸਤ ਗਰਮਾ ਗਈ ਹੈ। ਦਰਅਸਲ ਆਡੀਓ ਦੇ ਰਾਹੀਂ ਵਿਧਾਇਕ ਤੇ ਅਕਾਲੀ ਦਲ ਵਰਕਰ ਦੀ ਧੀ ਦੇ ਸਹੁਰਿਆਂ ਦੇ ਨਾਲ ਹੋਏ ਝਗੜੇ ਦੇ ਵਿੱਚ ਲੜਕੀ ਦਾ ਪੱਖ ਲੈਣ ਦੇ ਦੋਸ਼ ਲੱਗੇ ਨੇ, ਜਿਸ ਤੋਂ ਬਾਅਦ ਲੜਕੀ ਦੇ ਪਿਤਾ ਨੇ ਕਿਹਾ ਕਿ ਉਹ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਪਹੁੰਚ ਕਰਨਗੇ ਅਤੇ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਅਪੀਲ ਕਰਨਗੇ। ਉੱਥੇ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹਰੀਸ਼ ਰਾਏ ਟਾਂਡਾ ਨੇ ਤਿੱਖੀ ਪ੍ਰਤੀਕਿਰਿਆ ਪ੍ਰਗਟਾਈ ਹੈ। ਦਰਅਸਲ ਲੜਕੀ ਦੇ ਪਿਤਾ ਦਾ ਦੋਸ਼ ਹੈ ਕਿ ਉਹਨਾਂ ਦੀ ਲੜਕੀ ਨੂੰ ਲੜਕੇ ਵਾਲਿਆਂ ਦੇ ਵੱਲੋਂ ਕੁੱਟਿਆ ਜਾਂਦਾ ਹੈ ਅਤੇ ਉਸਨੇ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਅਤੇ ਪੁਲਿਸ ਨੇ ਵਿਧਾਇਕ ਦੇ ਦਬਾਅ ਦੇ ਹੇਠ ਲੜਕੇ ਵਾਲਿਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਅਤੇ ਵਿਧਾਇਕ ਨੇ ਕਥਿਤ ਤੌਰ ਤੇ ਉਹਨਾਂ ਨੂੰ ਫੋਨ ਤੇ ਧਮਕੀਆਂ ਵੀ ਦਿੱਤੀਆਂ ਹਨ ਅਤੇ ਉਹ ਇਸ ਸੰਬੰਧੀ ਅਦਾਲਤ ਦੇ ਵਿੱਚ ਪਹੁੰਚ ਕਰਨ ਅਤੇ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕੋਲ ਸ਼ਿਕਾਇਤ ਕਰਨ ਦੀ ਵੀ ਗੱਲ ਆਖ ਰਹੇ ਨੇ।
ਮੇਰਾ ਨਾਮ ਜੀ ਨਰੋਤਮ ਸਿੰਘ ਹੈ।
ਕੀ ਗੱਲਬਾਤ ਹੋਈ ਜੀ? ਹੂੰ
ਮੇਰੀ ਕੁੜੀ ਦਾ ਨਾਮ ਹੈ ਸੱਲਾ।
ਹੂੰ
ਇਹ ਮੇਰੀ ਕੁੜੀ ਅ, ਮਾਨਕਵਾਲ ਗੇਟ ਤੇ ਵਿਆਹੀ ਹੋਈ ਹੈ।
ਹੂੰ
ਉਹ ਉਹਦਾ ਜੇਠ ਬਹੁਤ ਤੰਗ ਕਰਦਾ ਸੀ। ਉਹਦੇ ਪਿਓ ਨੇ ਪਹਿਲੇ ਹੀ ਬੇਦਖਲ ਕੀਤਾ ਹੋਇਆ ਅੱਠ ਸਾਲ ਪਹਿਲੇ।
ਹੂੰ
ਉਹਨੂੰ ਮੈਂ ਅ, ਬਸੰਤ ਚੌਕੀ ਮੈਂ ਰਿਪੋਰਟ ਕਰਾ ਕੇ ਉਹਨੂੰ ਚੁਕਾਤਾ ਸੀ।
ਹੂੰ
ਚੁਕਾਣੇ ਕੇ ਬਾਅਦ ਸਿੱਧੂ ਸਾਹਿਬ ਦਾ ਫੋਨ ਆ ਗਿਆ। ਉਹ ਕਹਿੰਦਾ ਜੇ ਨਰੋਤਮ ਕੀ ਕੁੜੀ ਹੈ, ਇਹਨੂੰ ਕੋਈ ਬਾਤ ਨਹੀਂ, ਤੰਗ ਹੋਣੇ ਤੋਂ ਹੋਣੇ ਤੇ ਨਰੋਤਮ ਕੀ ਹੈਲਪ ਨਹੀਂ ਕਰਨੀ ਹੈ, ਕਿਉਂਕਿ ਇੱਕ ਅਕਾਲੀ ਦਲ ਦਾ ਲੀਡਰ ਹੈ, ਇਹਨੂੰ ਇਹਦੀ ਹੈਲਪ ਨਹੀਂ ਕਰਨੀ ਹੈ ਸਰਾ।
ਹੂੰ
ਉਹ ਉਹ ਮੈਂ ਚੁਕਾਇਆ, ਸਿੱਧੂ ਸਾਹਿਬ ਨੇ ਉਹ ਛੁਡਵਾਤਾ। ਚਾਰ ਹਜ਼ਾਰ ਦੀ ਗੱਲ ਹੈ।
ਸਿੱਧੂ ਸਾਹਿਬ ਕੌਣ ਨੇ?
ਉਹ ਐਮਐਲਏ ਸਾਹਿਬ ਹੈ ਆਤਮਨਗਰ ਹਲਕੇ ਦੇ।
ਅੱਛਾ ਜੀ।
ਉਹ ਕੋ ਛੁਡਵਾਤਾ ਜੀ। ਮੇਰੀ ਕੁੜੀ ਮੇਰੇ ਘਰੇ ਬੈਠੀ ਹੈ ਸਰ। ਔਰ ਸਿੱਧੂ ਸਾਹਿਬ ਦਾ ਕੱਲ ਮੈਨੂੰ ਫੋਨ ਆ ਗਿਆ ਸਿੱਧੂ ਸਾਹਿਬ ਦਾ। ਉਹ ਕਹਿੰਦਾ ਨਰੋਤਮ ਬੋਲ ਰਿਹਾ? ਮੈंने ਹਾਂ ਜੀ ਸਰ, ਐਮਐਲਏ ਸਾਹਿਬ ਸਤਿ ਸ਼੍ਰੀ ਅਕਾਲ। ਉਹ ਕਹਿੰਦਾ ਬੰਦਾ ਬਣ ਜਾ ਹੁਣ, ਸਿੱਧਾ ਚੱਲ, ਤੇਰੀ ਬਦਮਾਸ਼ੀ ਨਹੀਂ ਚੱਲਣ ਦੇਣੀ ਅਸੀਂ।
ਹੂੰ
ਤੈਨੂੰ ਪਤਾ ਅਸੀਂ ਪੁਰਾਣੇ ਗੁੰਡੇ ਹੈਗੇ ਲੁਧਿਆਣੇ 'ਚ, ਮ- ਨਾਮ ਚੱਲਦਾ ਸੀ, ਇੱਕ ਮਿੰਟ 'ਚ ਬੰਦਾ ਮਰਵਾ ਦੇਤੇ ਅਸੀਂ।
ਹੂੰ
ਤੂੰ ਕਿਆ ਨਾਮ ਹੈ, ਇਹ ਤੇਰੇ ਆਏ ਜਾਂ ਰਿਸ਼ਤੇਦਾਰ ਮੇਰੇ ਕੋਲ? ਮੈंने ਕੀ ਸਰ ਸਾਨੂੰ ਤਾਂ ਪਤਾ ਹੀ ਨਹੀਂ, ਮੈਨੂੰ ਦੱਸੋ ਸਹੀ ਮੇਰੀ ਗਲਤੀ ਕੀ ਹੈ।
ਹੂੰ
ਉਹ ਕਹਿੰਦਾ ਤੈਨੂੰ ਦੱਸਦਾ ਹੁਣ, ਤੂੰ ਜਿੰਨੀ ਲੀਡਰੀ ਕਰਦਾ ਸਾਨੂੰ ਪਤਾ ਹੈ, ਹੁਣ ਬੰਦਾ ਬਣ ਜਾ, ਨਹੀਂ ਮੈਂ ਤੈਨੂੰ ਕਿਸੇ ਦਿਨ ਮਰਵਾ ਦੇਣਾ, ਤੈਨੂੰ ਜੇਲ੍ਹ ਤੇ ਰੱਖਣਾ ਡੇਢ ਸਾਲ।
ਹੂੰ
ਤੈਨੂੰ ਡੇਢ ਸਾਲ ਅਸੀਂ ਕੁਛ ਵੀ ਨਹੀਂ ਕਿਹਾ, ਸਾਢੇ ਤਿੰਨ ਸਾਲ ਬਚੀਆਂ ਸਾਡੀਆਂ, ਸਾਢੇ ਤਿੰਨ ਸਾਲ ਤੈਨੂੰ ਜੇਲ੍ਹ 'ਚ ਰੱਖਣਾ ਹੈ।
ਹੂੰ
ਮੈਨੂੰ ਦੁਗਰੀ ਥਾਣੇ ਤੇ ਵੀ ਕੱਲ ਫੋਨ ਆ ਗਿਆ ਸੀ, ਤੋ ਸਿੱਧੂ ਸਾਹਿਬ ਨੇ ਕੀਤਾ ਹੋਣਾ ਦੁਗਰੀ ਥਾਣੇ, ਉਹਨੂੰ ਮੈਨੂੰ ਬੁਲਾ ਲਿਆ ਪੁਲਿਸ ਨੇ ਦੁਗਰੀ ਥਾਣੇ। ਉਹਨਾਂ ਨੂੰ ਕੁਝ ਪੁੱਛਦਾ ਨਹੀਂ ਕਿਤੇ, ਮੈਨੂੰ ਕਹਿੰਦਾ ਜਾ ਤੂੰ। ਤੋ ਸਿੱਧੂ ਸਾਹਿਬ ਸਾਹਿਬ ਮੈਨੂੰ ਬਹੁਤ ਤੰਗ ਕਰ ਰਹੇ। ਸਿੱਧੂ ਸਾਹਿਬ ਤੇ ਮੈਨੂੰ ਖਤਰਾ ਵੀ ਹੈ, ਚੋਂ ਉਹਨਾਂ ਕੇ ਨਾਲ ਗੁੰਡੇ ਰਹਿੰਦੇ ਆ, ਜਦੋਂ ਮਰਜ਼ੀ ਮੈਨੂੰ ਮਰਵਾ ਸਕਦੇ ਆ ਜੀ।
ਕਿਸ ਚੀਜ਼ ਦਾ ਖਤਰਾ ਜੀ? ਕਿਉਂ, ਕੀ ਕਾਰਨ ਰਿਹਾ? ਤੁਸੀਂ ਤਾਂ ਇਨਸਾਫ ਦੀ ਮੰਗ ਕਰ ਰਹੇ ਹੋ ਲੜਕੀ ਦਾ ਇਨਸਾਫ।
ਮੈਂ ਤਾਂ ਇਨਸਾਫ ਦੀ ਮੰਗ ਕਰ ਰਿਹਾ, ਪਰ ਸ- ਅ, ਮਤਲਬ ਜੋ ਲੋਕ ਹੈ ਆਸ ਗੁਆਂਢੀ ਉਹਨਾਂ ਕੇ ਨਾਲ ਜੋ ਚਲਤੇ ਹੈ ਨਾ, ਅ, ਮਤਲਬ ਸੱਜੀ ਫੱਜੀ ਕਰਕੇ ਉਹ ਉਹਨਾਂ ਨੂੰ ਪੰਪ ਦੇਤੇ हैं ਸਿੱਧੂ ਸਾਹਿਬ ਨੂੰ। ਸਿੱਧੂ ਸਾਹਿਬ ਮੈਨੂੰ ਫੋਨ ਲਾ लेते हैं।
ਹੂੰ
ਸਿੱਧੂ ਸਾਹਿਬ ਕਹਿੰਦੇ ਬੰਦਾ ਬਣ ਜਾ, ਜਾਂ ਤਾਂ ਪਿੰਡ ਭਾਗ ਜਾ। ਮੇਰੇ ਕੋਲ ਰਿਕਾਰਡਿੰਗ ਹੈਗੀ ਇਸ ਚੀਜ਼ ਦੀ। ਕਹਿੰਦਾ ਜਾਂ ਤਾਂ ਪਿੰਡ ਚਲਾ ਜਾ, ਨਹੀਂ ਮੈਂ ਤੈਨੂੰ ਮਰਵਾ ਦੇਣਾ। ਮੈंने ਕਿ ਮੈਂ ਚਲਾ ਜਾਊਂਗਾ ਪਿੰਡ, ਕੋਈ ਗੱਲ ਨਹੀਂ।
ਹੂੰ
तो मैं कृपा कर रहा हूँ केजरीवाल ਤੇ ਤੇ ਨਰਿੰਦਰ ਮੋਦੀ ਸਾਹਿਬ ਤੇ ਮੈਨੂੰ ਇਨਸਾਫ ਮਿਲੇ। ਇਹ ਐਮਐਲਏ ਦੇ ਖਿਲਾਫ ਸਖਤ ਸਖਤ ਕਾਨੂੰਨ ਕਾਰਵਾਈ ਹੋਣੀ ਚਾਹੀਏ।
ਤਾਂ ਤੁਸੀਂ ਕੋਈ ਕਾ- ਅਹ ਦਰਖਾਸਤ ਦਿੱਤੀ ਥਾਣੇ ਕੋਈ?
ਮੈਂ ਜੀ ਬ- ਬਸੰਤ ਚੌਕੀ ਦਿੱਤੀ ਹੋਈ ਹੈ।
ਨਹੀਂ, ਐਮਐਲਏ ਸਾਹਿਬ ਦੇ ਖਿਲਾਫ ਦਿੱਤੀ?
ਨਹੀਂ, ਉਹ ਤਾਂ ਦਿੱਤੀ ਨਹੀਂ ਮੈਂ, ਚੁੰਗਾ ਐਮਐਲਏ ਸਾਹਿਬ ਦੀ ਸਰਕਾਰ, ਉਹ ਤਾਂ ਮੈਂ ਐਮਐਲਏ ਨੇ ਫੋਨ ਕਰਤਾ, ਮੈਨੂੰ ਇੱਦਾਂ ਹੀ ਬੁਲਾ ਲਿਆ ਸੀ ਫੋਨ ਨੇ, ਐਡੀਸੀ ਨੇ, ਐਸਓਚਓ ਨੇ। ਕੱਲ੍ਹ ਕਹਿੰਦਾ ਥਾਣੇ ਆਓ ਤੁਸੀਂ, ਮੈਂ ਚਲਾ ਗਿਆ।
ਹੂੰ ਹੂੰ ਹੂੰ
ਉਹ ਕਹਿੰਦਾ ਐਮਐਲਏ ਸਾਹਿਬ ਨਾਲ ਤੁਹਾਡਾ ਕੀ ਹੋਇਆ? ਮੈਂ ਦੱਸਦਾ ਜੀ, ਮੇਰੀ ਕੁੜੀ ਦੀ ਤੰਗ ਕਰ ਰੱਖਦੇ, ਇੱਦਾਂ ਦਾ ਗੱਲ ਹੈ, ਐਮਐਲਏ ਸਾਹਿਬ ਮੁੰਡੇ ਵਾਲੇ ਕੀ ਸਪੋਰਟ ਕਰ ਰਹੇ ਹੈ, ਬਸ ਇਹ ਪ੍ਰੋਬਲਮ ਹੈ।
ਹੂੰ ਤੇ ਹੁਣ ਆ ਕੁੜੀ ਦਾ ਜਿਹੜਾ ਦਿੱਤਾ, ਉਹਦਾ ਕੀ ਬਣਿਆ? ਕੋਈ ਇਨਸਾਫ ਮਿਲਿਆ ਤੁਹਾਨੂੰ?
ਕੁਛ ਵੀ ਨਹੀਂ ਮਿਲਿਆ, ਕੁੜੀ ਮੇਰੇ ਘਰੇ ਬੈਠੀ ਹੈ ਸਾਹਿਬ, ਦੋ ਬੱਚੇ ਉਹਦੇ ਕੋਲੋਂ, ਕੁੜੀ ਨੂੰ ਕੋਈ ਇਨਸਾਫ ਨਹੀਂ ਮਿਲਿਆ।
ਹੂੰ
ਸਿੱਧੂ ਸਾਹਿਬ ਸਪੋਰਟ ਕਰ ਰਹੇ ਉਹਨਾਂ ਕੀ ਮੁੰਡੇ ਵਾਲੋਂ ਕੇ, ਕਹਿੰਦਾ ਜਿੱਥੇ ਮਰਜ਼ੀ ਲੜੋ, ਤੇਰੀ ਕੋਈ ਸੁਣਵਾਈ ਨਹੀਂ ਹੋਣੀ।
ਹੂੰ ਕਿ ਮੁੰਡੇ ਵੱਲੋਂ ਕੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਕੁੜੀ ਨੂੰ?
ਬਹੁਤ ਜ਼ਿਆਦਾ ਕੁੱਟਦੇ ਆ, ਮਾਰਦੇ ਆ ਜੀ। ਕੋਈ ਉਹਦੀ ਸਾਸ ਹੈ, ਕभी ਮਿੱਟੀ ਦਾ ਤੇਲ ਡਾਲਤੀ ਹੈ, ਕभी ਉਹਨੂੰ ਕੁੱਟਦੀ ਹੈ, ਕभी ਚਿਮਟਾ ਮਾਰਦੀ ਹੈ। ਉਹ ਵਿਚਾਰੀ ਮੇਰੀ ਕੁੜੀ ਸਦਰੀ ਹੈ, ਦੋ ਮੁੰਡੇ ਆ ਉਹਦੇ ਕੋਲ, ਬਹੁਤ ਪਰੇਸ਼ਾਨ ਹੈ ਅਸੀਂ।
ਹੂੰ, ਪ੍ਰਸ਼ਾਸਨ ਤੋਂ ਕੀ ਮੰਗੇ ਜੀ?
ਇਹੀ ਮੰਗेंगे ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿਹਦੇ ਖਿਲਾਫ?
ਇਹ ਮੁੰਡੇ ਵਾਲੋਂ ਕੇ ਖਿਲਾਫ।
ਹੂੰ
ਮੇਰਾ ਜਮਾਈ ਹੈ, ਉਹਦਾ ਜੇਠ ਹੈ, ਉਹਦੀ ਮਾਂ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਿੱਧੂ ਸਾਹਿਬ ਨਹੀਂ ਹੋਣੇ ਦੇਤੇ।
ਹੂੰ ਤੁਸੀਂ ਕਾਰਵਾਈ ਹੁਣ ਉਹ ਮੁੰਡਿਆਂ ਦੇ ਖਿਲਾਫ ਚਾਹੁੰਦੇ ਹੋ ਜਾਂ ਐਮਐਲਏ ਸਿੱਧੂ ਦੇ ਖਿਲਾਫ ਚਾਹੁੰਦੇ ਹੋ?
ਆਪਾਂ ਚਾਹੁੰਦੇ ਹਾਂ ਜੀ ਮੁੰਡੋਂ ਵਾਲੋਂ ਕੇ ਖਿਲਾਫ, ਇਹ ਖਿਲਾਫ ਇਹਨਾਂ ਕੋਲ ਹੁੰਦੀ ਕਿਉਂ ਨਹੀਂ?
ਹਾਂ
ਅਸੀਂ ਜਾਂਦੇ ਹਾਂ ਸੋਚੋ ਨੂੰ ਚੌਕੀ ਜਾਂਦੇ ਹਾਂ, ਪਰ ਸਿੱਧੂ ਸਾਹਿਬ ਰੋਕ ਦੇਤੇ ਹੈ, ਸਿੱਧੂ ਸਾਹਿਬ ਹੋਣੇ ਨਹੀਂ ਦੇਤੇ, ਸਾਡੀ ਕਾਰਵਾਈ ਚੱਕਰ ਹੀ ਹੈ।
ਹੂੰ ਹੂੰ ਤੇ ਨਹੀਂ, ਤੁਸੀਂ ਜਿਵੇਂ ਕਹਿ ਰਹੇ ਹੋ ਮੈਨੂੰ ਸਿੱਧੂ ਸਾਹਿਬ ਨੇ ਧਮਕੀ ਦਿੱਤੀ ਹੈ, ਮੈਨੂੰ ਜਾਨ ਤੋਂ ਵੀ ਖਤਰਾ ਹੈ।
ਦਿੱਤੀ ਹੈ, ਮੇਰੇ ਕੋਲ ਰਿਕਾਰਡਿੰਗ ਹੈ ਜੀ ਮੇਰੇ ਕੋਲ।
ਤੁਸੀਂ ਕਹਿ ਰਹੇ ਹੋ ਮੈਨੂੰ ਜਾਨ ਤੋਂ ਵੀ ਖਤਰਾ ਹੈ, ਤੇ ਤੁਸੀਂ ਕੋਈ ਦਰਖਾਸਤ ਦੋਗੇ ਜਾਂ ਦਰਖਾਸਤ ਦਿੱਤੀ ਹੈ?
ਹਾਂ, ਖਤਰਾ। ਹਾਂ, ਮੈਂ ਜੀ ਹਾਈ ਕੋਰਟ ਕੇਸ ਲਾਊਂਗਾ ਸਿੱਧੂ ਸਾਹਿਬ ਦੇ ਖਿਲਾਫ। ਇੱਕ ਕੇਸਰੀਵਾਲ ਨੂੰ ਜਾ ਰਿਹਾ ਹੂੰ, ਮੈਨੂੰ ਸ਼ੁੱਕਰਵਾਰ ਦਾ ਟਾਈਮ ਹੈ ਦਿੱਲੀ, ਉੱਥੇ ਵੀ ਮੈਂ ਜਾ ਰਿਹਾ ਹੂੰ ਕੇਸਰੀਵਾਲ ਨੂੰ ਮਿਲਣਾ ਮੈंने ਜੀ। ਤੁਹਾਡਾ ਐਮਐਲਏ ਸਾਡੇ ਨਾਲ ਪੂਰੇ ਗੁੰਡਾਗਰਦੀ ਚੱਲ ਰਹੀ ਹੈ ਜੀ ਪੂਰੇ ਆਤਮਨਗਰ ਹਲਕਾ ਤੇ। ਤੁਸੀਂ ਪਤਾ ਕਰੋ ਮੀਡੀਆ ਲੈ ਕੇ ਕਿੰਨੀ ਬਦਮਾਸ਼ੀ ਹੋ ਰਹੀ ਹੈ। ਜਿੰਨੇ ਗੁੰਡੇ ਹੈ ਸਭ ਸਿੱਧੂ ਸਾਹਿਬ ਦੇ ਬੰਦੇ ਸਪੋਰਟ ਕਰਦੇ ਹੈ।
ਹੂੰ ਤੇ ਤੁਸੀਂ ਹਾਈ ਕੋਰਟ ਜਾਓਗੇ?
High court high court case ਕਰੂੰਗਾ ਸਾਹਿਬ।
ਉੱਥੇ ਹੀ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦੇ ਆਗੂ ਹਰੀਸ਼ ਰਾਏ ਟਾਂਡਾ ਨੇ Aam Aadmi Party ਨੂੰ ਇਸ ਮਾਮਲੇ ਸੰਬੰਧੀ ਆਪਣੇ ਵਿਧਾਇਕਾਂ ਨੂੰ ਸਿਖਲਾਈ ਦੇਣ ਦੀ ਸਲਾਹ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਆਪਣੇ ਆਪ ਨੂੰ ਪੁਲਿਸ ਅਤੇ ਜੱਜ ਸਮਝਦੇ ਨੇ।
ਜਦ ਦੀ ਇਹ ਸਰਕਾਰ ਬਣੀ ਹੈ, ਇਹ ਸਿੱਧੂ ਸਾਹਿਬ ਦਾ ਰਵੱਈਆ ਪਾਰਟੀ ਦੇ ਚਸ਼ਮਿਆਂ ਨਾਲ ਦੇਖਦਾ ਹੈ। ਅੱਗੇ ਤਾਂ ਹਿੰਦੁਸਤਾਨ 'ਚ ਸੁਣਦੇ ਸੀ ਕਿ ਹਰਾ ਰੰਗ ਮੁਸਲਮਾਨਾਂ ਦਾ, ਭਗਵਾਂ ਰੰਗ ਹਿੰਦੂਆਂ ਦਾ, ਫਿਰ ਸਬਜ਼ੀਆਂ ਵੰਡਣ ਲੱਗ ਗਏ। ਹੁਣ ਪੋਲੀਟੀਕਲ ਐਂਗਲਸ ਨਾਲ ਵੀ ਬਦਲਣ ਲੱਗ ਗਏ। ਇਹਨਾਂ ਨੂੰ ਪਹਿਲਾਂ ਤਾਂ ਇੱਕ ਐਮਐਲਏ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੇਰਾ ਰੋਲ ਆਫ ਆਪਰੇਸ਼ਨ ਕੀ ਹੈ। ਇਹ ਐਂ ਬਿਹੇਵ ਕਰਦੇ ਆ ਕਿ ਜਿਵੇਂ ਥਾਣੇਦਾਰ ਵੀ ਇਹ ਹੈ, ਜੱਜ ਵੀ ਇਹ ਹੈ, ਰੱਬ ਵੀ ਇਹ ਹੈ। ਜੇ ਕੋਈ ਇੱਥੇ ਡਸਟਬਿਨ ਵੰਡਣ ਆਇਆ ਹੈ, ਇਹਨੂੰ ਬੁਲਾ ਕੇ ਡਰਾਉਣ ਧਮਕਾਉਣ ਦਾ ਕੀ ਮਤਲਬ? ਮੇਰੇ ਬਿਨਾਂ ਪੱਤਾ ਨਹੀਂ ਫਟਕੂਗਾ, ਮੇਰੇ ਬਿਨਾਂ ਫਲਾਨਾ ਨਹੀਂ ਕਰੂ, ਖਬਰਦਾਰ ਮੈਨੂੰ ਬੰਦਾ ਬਣਾਉਣਾ ਆਉਂਦਾ। ਮਤਲਬ ਇਸ ਕਿਸਮ ਦੇ ਸ਼ਬਦ ਐਮਐਲਏ ਸਾਹਿਬ ਦੇ ਮੂੰਹੋਂ ਚੰਗੇ ਨਹੀਂ ਲੱਗਦੇ। ਦੂਜੀ ਗੱਲ, ਇਹਨਾਂ ਦੀ ਬੇਟੀ ਨੂੰ ਸ਼ਹਾਦਤ ਕੀਤੀ, ਜਵਾਈ ਨੇ ਖਰਾਬ ਕੀਤਾ, ਉਹਦਾ ਸਮਾਨ ਸਾਰਾ ਚੱਕ ਲਿਆ, ਉਹਦੀ ਮਾਰ ਕੁੱਟ ਕੀਤੀ। ਇਹ ਚੌਂਕੀ 'ਚ ਰਪਟ ਦੇ ਕੇ ਆਏ। ਚੌਂਕੀ ਇੰਚਾਰਜ ਨੇ ਉਹ ਮੁੰਡੇ ਨੂੰ ਥਾਣੇ ਬੁਲਾਇਆ। ਉਹ ਪਰਚਾ ਤਾਂ ਕੀ ਹੋਣਾ ਸੀ, ਸਿੱਧੂ ਸਾਹਿਬ ਦਾ ਫੋਨ ਪਹੁੰਚਿਆ, ਖਬਰਦਾਰ ਤੈਨੂੰ ਪਤਾ ਨਹੀਂ ਤੂੰ ਅਕਾਲੀਆਂ ਦੀ ਗੱਲ ਸੁਣਦਾ। ਇਹਦਾ ਮਤਲਬ ਪੁਲਿਸ ਹੁਣ ਅਕਾਲੀਆਂ ਲਈ ਹੈ ਨਹੀਂ ਗੀ, ਪੁਲਿਸ ਹੁਣ ਕਾਂਗਰਸੀਆਂ ਲਈ ਹੈ ਨਹੀਂ, ਪੁਲਿਸ ਕਿਸੇ ਹੋਰ ਲਈ ਹੈ ਨਹੀਂ। ਆ ਪੀਲੀ ਪੱਗ ਵਾਲੀ ਜਿਹੜੀ ਨਵੀਂ ਜਮਾਤ ਆ ਗਈ ਇਹਨਾਂ ਦੀ ਹੋ ਗਈ। ਇਹ ਰੱਬ ਜਾਣੇ ਇਹਨਾਂ ਨੂੰ ਅਹਿਸਾਸ ਨਹੀਂ ਹੁੰਦਾ ਕਿ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ, ਤੁਸੀਂ ਆਪਣੀ ਹਰਕਤਾਂ ਦੇ ਉੱਤੇ ਕਿਸੇ ਕਿਸਮ ਦੀ ਰੋਕ ਰੱਖੋ, ਨਾ ਇਹੋ ਜਿਹੇ ਕੰਮ ਕਰੋ। ਫਿਰ ਉਹ ਮੁੰਡਾ ਕਿਤੇ ਇਹਦੇ ਪੇਸ਼ ਹੋ ਗਿਆ ਹੋਣਾ, ਬਗੈਰ ਪੁੱਛੇ ਕੀ ਗੱਲ ਹੈ ਕੀ ਨਹੀਂ, ਉਹ ਤੂੰ ਬਦਮਾਸ਼ੀਆਂ ਕਰਦਾ, ਮੈਂ ਪੱਤਾ ਨਹੀਂ ਹਿੱਲਣ ਦੇਣਾ, ਡੇਢ ਸਾਲ ਤੈਨੂੰ ਮੈਂ ਹੱਥ ਨਹੀਂ ਲਾਇਆ, ਇਹਦਾ ਮਤਲਬ ਇਹ ਨਹੀਂ ਹੈ ਮੈਂ ਤੈਨੂੰ ਅੰਦਰ ਕਰਾ ਦੂੰ, ਜੇਲ੍ਹ ਪਹੁੰਚਾ ਦੂੰ। ਤਾਂ ਇਸ ਕਿਸਮ ਦੀਆਂ ਗੱਲਾਂ, ਕਿਹੜਾ ਜੇਲ੍ਹ ਪਹੁੰਚਾਉਣ ਵਾਲਾ ਐਮਐਲਏ? ਕਿਹੜੇ ਇਖਤਿਆਰ ਹੈ ਇਹਦੇ ਕੋਲ ਟੈਲੀਫੋਨ ਕਰਨ ਦੇ ਵਰਕਰਸ ਨੂੰ? ਕੀ ਇਖਤਿਆਰ ਹੈ ਕਿ ਆਮ ਜਨਤਾ ਦੇ ਦਰਬਾਰ ਲਾਉਣ ਲੱਗ ਗਿਆ? ਉਹਨੇ ਆਮ ਅਦਾਲਤਾਂ ਇਹ ਲਾਊਗਾ, ਥਾਣੇ ਇਹ ਚਲਾਊਗਾ? ਠੀਕ ਹੈ, ਰੇਤਾ ਸ਼ਰਾਬ ਜੋ ਚਲਾਣਾ ਚਲਾਈ ਚਲੋ, Aam Aadmi Party ਨੇ ਲੁੱਟ ਪਾਈ ਹੋਈ ਆ, ਪਾ ਲਓ ਲੁੱਟ, ਚਿੱਟਾ ਵੀ ਵੇਚੋ ਤੁਸੀਂ, ਸ਼ਰਾਬਾਂ ਵੀ ਵੇਚੋ ਤੁਸੀਂ, ਰੇਤਾ ਵੀ ਵੇਚੋ, ਪਰ ਲੋਕਾਂ ਦੀ ਇੱਜ਼ਤ ਨਾਲ ਖੇਲਣਾ ਬੰਦ ਕਰੋ। ਮੈਂ ਮੀਡੀਆ ਦੇ ਰਾਹੀਂ, ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ, ਐਮਐਲਏ ਸਾਹਿਬ ਆਪਣੀ ਹਰਕਤ ਨੂੰ ਸੁਧਾਰ ਲਓ, ਇਹ ਆਈਆਂ ਗਈਆਂ ਚੀਜ਼ਾਂ ਸਦਾ ਨਹੀਂ ਰਹਿਣੀਆਂ। ਤੁਸੀਂ ਆਪਣੇ ਬਿਹੇਵੀਅਰ ਤੇ ਐਟੀਟਿਊਡ ਇੰਪਰੂਵ ਕਰੋ, ਪੁਰਾਣੇ ਨਹੀਂ ਚੱਲਣਗੇ ਜੋ ਤੁਹਾਡੇ ਐਟੀਟਿਊਡਸ ਹੈਗੇ, ਇੰਪਰੂਵ ਕਰੋ। ਤੁਸੀਂ ਇੱਕ ਰਿਸਪੌਂਸੀਬਲ ਐਮਐਲਏ ਹੋ, ਐਮਐਲਏ ਦੀ ਨਜ਼ਰੀਏ ਦੇ ਨਾਲ ਆਪਣਾ ਤੋਰਾ ਫੇਰਾ ਕਰੋ। ਇਸ ਕਿਸਮ ਦੀ ਡਰਾਣਾ, ਕਿਸੇ ਨੂੰ ਬੋਲਣਾ, ਇਹ ਤੁਹਾਡੀ ਛਵੀ ਖਰਾਬ ਕਰੂਗਾ, ਤੁਹਾਡਾ ਨੁਕਸਾਨ ਹੋਊਗਾ, ਨਾ ਕਰੋ।
ਪਰ ਸਰ, ਬੱਚੀ ਦਾ ਤਾਂ ਕੋਈ ਕਸੂਰ ਨਹੀਂ ਹੈਗਾ। ਜੇ ਉਹ ਚਾਹੇ ਇਹਨਾਂ ਦੀ ਬੇਟੀ ਵਰਕਰ ਚਾਹੇ ਅਕਾਲੀ ਆ, ਉਹ ਬੱਚੀ ਦਾ ਕੀ ਕਸੂਰ ਆ ਜਿਹਦਾ?
ਬੱਚੀ ਦਾ ਕਸੂਰ ਹੈ, ਉਹ ਅਕਾਲੀ ਦਲ ਦਾ ਇੱਕ ਲੀਡਰ ਹੈ ਸਾਡਾ, ਉਹਦੀ ਉਹਦੀ ਧੀ ਹੈ, ਆਹ ਕਸੂਰ ਹੈ। ਤੇ ਕਿਸ ਕਿਸਮ ਦਾ ਬਦਲਾਅ ਲੈ ਕੇ ਆਏ ਹੈ ਇਹ Punjab 'ਚ? ਕਿਹੜਾ ਬਦਲਾਅ ਆ ਗਿਆ ਤੁਹਾਡੇ ਸਾਹਮਣੇ? ਬਦਲਾਅ ਤੁਸੀਂ ਦੇਖ ਨਹੀਂ ਰਿਹਾ ਕੀ ਬਦਲਾਅ ਹੁੰਦਾ, ਰੋਜ਼ ਕੀ ਹੁੰਦਾ। ਉਹ ਖੈਰੇ ਨੂੰ ਫੜ ਕੇ ਅੰਦਰ ਕੀ ਕੀਤਾ, ਬਦਲਾਅ ਹੀ ਹੈ ਨਾ। ਹਰੇਕ ਨੂੰ ਫੜ ਲਓ, ਬੁਲਾ ਕੇ ਅੰਦਰ ਕਰ ਦਿਓ। ਭਗਵੰਤ ਮਾਨ ਜੀ ਆਪ ਉਹਨਾਂ ਨੂੰ ਕੱਖ ਪਤਾ ਨਹੀਂ, ਮਾਨ ਸਾਹਿਬ ਨੂੰ। ਲਾਲਾ ਜੀ, ਸੇਠ ਜੀ ਜਿਹੜਾ ਕਹਿ ਦਿੰਦੇ ਆ ਦਿੱਲੀੋਂ, ਉਹ ਕੰਮ ਹੋਣੇ ਸ਼ੁਰੂ ਹੋ ਜਾਂਦੇ ਆ। ਇਹ ਐਮਐਲਏ ਸਾਹਿਬ, ਇਹਨਾਂ ਨੂੰ ਟ੍ਰੇਨਿੰਗ ਕਰਾਉਣੀ ਚਾਹੀਦੀ ਹੈ, ਇਹਨਾਂ ਨੂੰ ਬੁਲਾ ਕੇ ਸਮਝਾਉਣਾ ਚਾਹੀਦਾ। ਸਾਰੇ ਜਿਹੜੇ ਬਾਨਵੇਂ ਹੀਰੇ ਨਵੇਂ ਚੁਣੇ ਗਏ ਆ, ਅੱਧਿਆਂ ਨੂੰ ਨਹੀਂ ਪਤਾ ਕਿ ਕਿੱਦਾਂ ਕੰਮ ਕਰਨਾ ਤੇ ਕਿੱਦਾਂ ਨਹੀਂ ਕਰਨਾ। ਇਹ ਤਾਂ ਐ ਸਮਝਦੇ ਆ ਜਿਵੇਂ ਹਲਕੇ ਹੋਏ ਫਿਰਦੇ ਹੁੰਦੇ ਆ। ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਐਮਐਲਏ ਸਾਹਿਬ, ਕੋਈ ਕੋਈ ਮੰਨ ਲਓ ਕੋਈ ਆਪਣੀ ਕੰਪਲੇਂਟ ਲੈ ਕੇ ਐਮਐਲਏ ਕੋਲ ਜਾਂਦਾ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ, ਕੀ ਉਹ ਫੋਨ ਕਰਨਾ ਜਾਇਜ਼ ਨਹੀਂ ਹੈਗਾ ਐਮਐਲਏ ਵੱਲੋਂ ਵੀ ਹਾਂ ਯਾਰ?
ਬਿਲਕੁਲ ਨਜਾਇਜ਼ ਹੈ। ਐਮਐਲਏ ਕੋਲ ਕੋਈ ਆਂਦਾ, ਐਮਐਲਏ ਉਹਨੂੰ ਮਾਰਕ ਕਰ ਸਕਦਾ, ਥਾਣੇ ਭੇਜ ਦਿਓ ਕਿ ਕਾਨੂੰਨ ਦੇ ਤਹਿਤ ਕਾਰਵਾਈ ਕਰ। ਐਮਐਲਏ ਕੋਲ ਜਿਹੜਾ ਆ ਗਿਆ ਤਾਂ ਐਮਐਲਏ ਉਹਦਾ ਮੁਦਈ ਬਣ ਜਾਊਗਾ, ਉਹਦਾ ਮੁਦਈ ਬਣ ਕੇ ਲੋਕਾਂ ਨੂੰ ਘੂਰਨ ਲੱਗ ਜਾਊਗਾ। ਲੋਕਾਂ ਨੂੰ ਬਿਨਾਂ ਸੁਣੇ ਉਹਦੀ ਕਨਵਰਸੇਸ਼ਨ 'ਚ ਸੁਣੋ, ਇਹ ਕਹਿੰਦੇ ਕੌਣ ਹੈ ਤੁਹਾਡੇ ਕੋਲ, ਕਿਹੜਾ ਆ ਗਿਆ, ਆ ਆ ਖੜਾ ਕੌਣ, ਕੀ ਹੈ ਨਾਮ ਮੁੰਡਾ ਤੇਰਾ? ਇਹ ਕਹਿੰਦੇ ਦੀਪਕ ਆ। ਤੂੰ ਦੀਪਕ ਨਾਲ ਧੱਕਾ ਕਰਦਾ? ਇਹ ਕਹਿੰਦਾ ਜੀ ਇਹ ਮੇਰੀ ਕੁੜੀ ਵਿਆਹੀ ਹੈ ਇਹਨੂੰ।
ਉਹ ਕੁੜੀ ਦੀ ਦਿੱਕਤ ਹੈ। ਉਹਨੂੰ ਅੱਛਾ ਤੇਰੀ ਕੁੜੀ ਵਿਆਹੀ ਹੈ, ਤੂੰ ਇਹਦਾ ਇਸ ਤੇਰਾ ਸਹੁਰਾ ਹੈ? ਉਹ ਕਹਿੰਦਾ ਹਾਂਜੀ। ਖਬਰਦਾਰ ਫਿਰ ਤੂੰ ਇਹਨੂੰ ਕੀਤਾ, ਫਿਰ ਇਹਨੂੰ ਬੋਲਣਾ ਸ਼ੁਰੂ ਹੋ ਗਿਆ, ਖਬਰਦਾਰ ਜੇ ਤੂੰ ਇਹਨੂੰ ਕੁਝ ਕੀਤਾ। ਮਤਲਬ ਤੈਨੂੰ ਪਤਾ ਨਹੀਂ, ਤੈਨੂੰ ਇਹ ਨਹੀਂ ਪਤਾ ਕੀ ਹੈ ਕੀ ਨਹੀਂ। ਪਹਿਲਾਂ ਜਾਣਕਾਰੀ ਲੈ ਲਓ, ਕਿਸੇ ਨੂੰ ਪੁੱਛ ਲਓ ਕੀ ਗੱਲ ਹੈ, ਵੈਰੀਫਾਈ ਕਰ ਲਓ। ਤੁਸੀਂ ਵੈਰੀਫਾਈ ਕਰੇ ਬਿਨਾਂ ਹੀ ਬੋਲਣ ਲੱਗ ਜਾਓਗੇ। ਇਹਦੇ ਤੋਂ ਐਂ ਲੱਗਦਾ ਕਿ ਤੁਸੀਂ ਇਨਕੰਪੀਟੈਂਟ ਬੰਦੇ ਹੋ, ਤੁਹਾਡੇ ਕੋਲ ਸਮਾਜ 'ਚ ਵਿਚਰਨ ਦਾ ਤੌਰ ਤਰੀਕਾ ਹੀ ਨਹੀਂ ਤੁਹਾਨੂੰ ਆਉਂਦਾ। ਇਹ ਐਮਐਲਏ ਸਾਹਿਬ ਨੂੰ ਸਿੱਧਾ ਟੈਲੀਫੋਨ ਕਰਨ ਦਾ ਕਿਹਦੇ ਕੋਲ ਅਧਿਕਾਰ ਹੈ? ਇਹਨਾਂ ਕੋਲ ਕੋਈ ਦੱਸਣ ਮੈਨੂੰ ਐਮਐਲਏ ਦੇ ਕੋਈ ਅਧਿਕਾਰਾਂ 'ਚ ਹੈ ਕਿ ਜਿਹਨੂੰ ਮਰਜ਼ੀ ਬੁਲਾ ਲਓ ਤੇ ਉਹਨੂੰ ਜੇਲ੍ਹ 'ਚ ਭੇਜ ਦਿਓ? ਕੌਣ ਹੁੰਦਾ ਜੇਲ੍ਹ 'ਚ ਭੇਜਣ ਵਾਲਾ? ਮੈਂ ਨਹੀਂ ਭੇਜ ਸਕਦਾ ਕਿਸੇ ਨੂੰ ਜੇਲ੍ਹ। ਮੈਂ ਚੀਫ ਪਾਰਲੀਮੈਂਟਰੀ ਸੈਕਟਰੀ ਹਾਂ, ਮੈਂ ਅੱਜ ਤੱਕ ਵਿਰੋਧੀ ਧਿਰ ਦੇ ਕਿਸੇ ਬੰਦੇ ਨੂੰ ਕਦੇ ਟੈਲੀਫੋਨ ਨਹੀਂ ਕੀਤਾ। ਜੇ ਟੈਲੀਫੋਨ ਕਰੀਏ ਵੀ ਉਹਨੂੰ ਕਰੀਦਾ ਜਿਹੜਾ ਵਾਕਫ ਹੋਵੇ, ਉਹਨੂੰ ਕਹੀਦਾ ਕਾਕਾ ਲੜਦੇ ਕਿਉਂ, ਆਓ ਬੈਠੋ, ਬੈਠ ਕੇ ਰਾਜੀਨਾਮਾ ਕਰ ਲਓ। ਇਹ ਇਸ ਹੈਸੀਅਤ ਨਾਲ ਕਹਿੰਦਾ ਵੀ ਅੱਛਾ ਵੀ ਤੇਰੀ ਲੜਕੀ ਨਾਲ ਪ੍ਰੋਬਲਮ ਹੈ, ਫਿਰ ਤੂੰ ਆ, ਫਿਰ ਆਪਾਂ ਬੈਠ ਕੇ ਸੁਣਦੇ ਹਾਂ। ਸਮਝ ਲਓ, ਕਰ ਲਓ ਤੁਸੀਂ, ਐਮੀਕੇਬਲੀ ਕੋਈ ਗੱਲ ਹੁੰਦੀ ਹੈ। ਪਰ ਕਿਸੇ ਨੂੰ ਬਿਨਾਂ ਸਿੱਟਾ ਕੱਢੇ ਤੁਸੀਂ ਉਹਨੂੰ ਦੋਸ਼ੀ ਕਹਿ ਕੇ ਉਹਨੂੰ ਪੁੱਠਾ ਸਿੱਧਾ ਬੋਲਣ ਲੱਗ ਜਾਓ, ਇਹ ਇਹ ਇਹਨਾਂ ਨੂੰ ਕੌਣ ਇਜਾਜ਼ਤ ਦਿੰਦਾ? ਕਿਹੜਾ ਕਾਨੂੰਨ ਇਜਾਜ਼ਤ ਦਿੰਦਾ? ਸੋ ਦਿੱਕਤ ਆ ਹੈ ਨਾ। ਸੋ ਮੈਂ ਤਾਂ ਐਮਐਲਏ ਸਾਹਿਬ ਨੂੰ ਕਹੂੰਗਾ, ਐਮਐਲਏ ਸਾਹਿਬ, ਸਿੱਧੂ ਸਾਹਿਬ, ਰੱਬ ਦੇ ਵਾਸਤੇ ਐਦਾਂ ਫੋਨ ਨਾ ਕਰਿਆ ਕਰੋ। ਇਹ ਮਨ ਦੇ ਵਿੱਚ ਇਸ ਕਿਸਮ ਦਾ ਇੱਕ ਦੂਜੇ ਨਾਲ ਦੁਸ਼ਮਣੀ ਨਹੀਂ ਰੱਖੀ ਦੀ। ਬਾਕੀ ਤੁਹਾਨੂੰ ਗੱਲ ਦੱਸ ਦਈਏ, ਅਸੀਂ ਮਰੇ ਨਹੀਂ ਆ, ਹਾਰੇ ਆ। ਜਿੰਨਾ ਜ਼ੋਰ ਲੱਗਦਾ ਜ਼ੋਰ ਲਾ ਲਓ, ਤੁਸੀਂ ਧੱਕਾ ਨਹੀਂ ਕਰ ਸਕੋਗੇ। ਕਾਨੂੰਨ ਜਿਉਂਦਾ ਜਾਗਦਾ Punjab 'ਚ ਹਲੇ ਹਲੇ ਅਦਾਲਤਾਂ ਵੀ ਹੈਗੀਆਂ, ਹਲੇ Punjab ਦਾ ਕਨਸਟੀਟਿਊਸ਼ਨ ਵੀ Punjab 'ਚ ਲੱਗਦਾ ਹੈ। ਇਹ ਐਮਐਲਏ ਬਣਨ ਦੇ ਨਾਲ ਕੁਝ ਨਹੀਂ ਹੁੰਦਾ। ਕਿਰਪਾ ਕਰਕੇ ਇਹ ਐਟੀਟਿਊਡ ਨਾ ਕਰੋ।
ਉੱਥੇ ਇਸ ਮਾਮਲੇ ਦੇ ਵਿੱਚ ਲੜਕੇ ਦੀ ਭੈਣ ਦਾ ਪੱਖ ਵੀ ਸਾਹਮਣੇ ਆਇਆ ਹੈ। ਇਲਜ਼ਾਮ ਹੈ ਕਿ ਲੜਕਾ ਨਸ਼ੇ ਦਾ ਆਦੀ ਹੈ ਅਤੇ ਉਸ ਨੂੰ ਵਿਧਾਇਕ ਦੇ ਵੱਲੋਂ ਬਚਾਇਆ ਗਿਆ ਹੈ ਅਤੇ ਉਸ ਨੂੰ ਇੱਕ ਸੁਧਰਨ ਦਾ ਮੌਕਾ ਦਿੱਤਾ ਗਿਆ ਹੈ।
ਮੇਰਾ ਨਾਮ ਮਨੀਸ਼ਾ ਹੈ ਅਤੇ ਮੇਰੇ ਭਰਾ ਹੈ ਨਸ਼ੇੜੀ ਹੈ ਵੱਡਾ ਵਾਲਾ, ਅਤੇ ਉਹ ਬਹੁਤ ਦੀਪਕ ਹੈ ਉਹਦਾ ਨਾਂ।
ਹਾਂਜੀ। ਕੀ ਨਾਮ ਹੈ?
ਅਤੇ ਮੇਰੀ ਮੰਮੀ ਨੇ ਸ਼ਾਮਵਤੀ, ਉਹ ਵੀ ਨਾ ਮੇਰੇ ਭਰਾ ਦਾ ਬਹੁਤ ਸਾਥ ਦਿੰਦੇ ਆ। ਨਸ਼ਾ ਕਰਦਾ ਉਹਨੂੰ ਰੋਕਦੇ ਤਾਂ ਹੈ ਨਹੀਂ, ਘਰ ਆ ਕੇ ਤੋੜ ਫੋੜ ਬਹੁਤ ਕਰਦਾ ਹੈ। ਇੱਕ ਵਾਰੀ ਵਿੱਚ ਵਿਚਕਾਰਲੇ ਹੁਣ ਥੋੜ੍ਹੇ ਦਿਨ ਹੋਏ ਰਿਪੋਰਟ ਕਰਾਈ ਸੀ ਅਤੇ ਐਮ ਐਲ ਏ ਸਿੱਧੂ ਨੇ ਹੀ ਉਹਨੂੰ ਛੁਡਾਇਆ ਅਤੇ ਮੇਰੀ ਮੰਮੀ ਦਾ ਵੀ ਸਾਥ ਦੇ ਰਹੇ ਨੇ, ਉਹਨੂੰ ਸਜ਼ਾ ਨਹੀਂ ਹੋਣ ਦੇ ਰਹੇ, ਕਿਉਂਕਿ ਉਹਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਮੈਂ ਤਾਂ ਇਹ ਚਾਹ ਰਹੀ ਹਾਂ ਕਿ ਉਹਨੂੰ ਸਜ਼ਾ ਹੋਵੇ, ਉਹਨੂੰ ਸਬਕ ਮਿਲੇ। ਉਹਨੂੰ ਸੁਧਰਨ ਦੀ ਕੋਈ ਵਜ੍ਹਾ ਹੀ ਨਹੀਂ ਮਿਲਦੀ, ਕੋਈ ਨਾ ਕੋਈ ਉਹਨੂੰ ਛੁਡਾ ਲੈਂਦਾ ਅਤੇ ਨਾਲੇ ਉਹਦਾ ਸਾਥ ਦਿੰਦੇ ਨੇ।
ਨਹੀਂ, ਜਿੱਦਾਂ ਤੁਹਾਡੀ ਭਾਬੀ ਨਾਲ ਵੀ ਕਹਿੰਦੇ ਕੁੱਟਮਾਰ।
ਮੇਰੇ ਭਾ ਮੇਰੇ ਘਰੇ ਆ ਜਾਂਦਾ ਹਰ ਦੂਜੇ ਦਿਨ ਨਸ਼ਾ ਕਰਕੇ, ਪੱਥਰ ਇੱਟਾਂ ਪੱਥਰ ਸੁੱਟਦਾ, ਦਰਵਾਜ਼ੇ ਗੇਟ ਸਾਰੇ ਟੁੱਟੇ ਪਏ ਨੇ। ਹਾਂਜੀ, ਮੇਰੀ ਭਾਬੀ ਦੇ ਘਰ, ਮੇਰੇ ਘਰ ਅਤੇ ਆ ਜਾਏਗਾ ਨਸ਼ਾ ਕਰਕੇ, ਪੱਥਰ ਸੁੱਟੇਗਾ, ਗੇਟ ਗੂਟ ਸਾਰੇ ਤੋੜੇ ਪਏ ਨੇ ਅਤੇ ਬਾਈ ਚਾਂਸ ਬੱਚਿਆਂ ਨੂੰ ਪੱਥਰ ਲੱਗ ਜੇ, ਕਿਸੇ ਦੀ ਸੱਟ ਵੱਜੇ ਗਹਿਰੀ, ਕੀ ਕਰਨਗੇ ਆਪਾਂ, ਕਿੱਥੇ ਜਾਣਗੇ? ਇਸ
ਅੱਛਾ, ਤੁਸੀਂ ਆਪਣੇ ਭਰਾ ਨੂੰ ਤੁਸੀਂ ਨਹੀਂ ਸਮਝਾ ਕੇ ਦੇਖਿਆ? ਤੁਸੀਂ ਤੁਹਾਡੀ
ਅਸੀਂ ਬਹੁਤ ਉਹਨੂੰ ਸਮਝਾਇਆ, ਸਾਡੀ ਉਹਦੀ ਕੋਈ ਗੱਲ ਨਹੀਂ ਮੰਨੀ। ਕਿੰਨੀ ਵਾਰ ਅਸੀਂ ਉਹਨੂੰ ਸਮਝਾ ਚੁੱਕੇ ਹਾਂ। ਸਾਡੇ ਪਾਪਾ ਹੁੰਦੇ ਦੀ ਵੀ ਬਹੁਤ ਉਹਨੂੰ ਸਮਝਾਇਆ, ਕਿੰਨੀ ਵਾਰ ਅਸੀਂ ਇੱਥੇ ਵੀ ਆਏ ਹਾਂ।
ਅੱਛਾ, ਤੁਹਾਡੇ ਦੂਜੇ ਭਰਾ ਜਿਹੜੇ ਨੇ ਉਹਨਾਂ ਉਹਨਾਂ ਨੇ
ਦੂਜੇ ਵਾਲੇ ਭਰਾ ਨੇ ਉਹਨੂੰ ਵੀ ਕੁੱਟਿਆ, ਕਾਫੀ ਵਾਰੀ ਕੁੱਟ ਕੇ ਭਜਾਇਆ ਉਹਨੂੰ। ਉਹ ਫਿਰ ਆ ਜਾਂਦਾ, ਉਹ ਕੰਮ 'ਤੇ ਜਾਂਦਾ, ਪਿੱਛੋਂ ਆ ਜਾਂਦਾ ਨਸ਼ਾ ਕਰਕੇ।
ਉੱਥੇ ਦੂਜੇ ਪਾਸੇ ਵਿਧਾਇਕ ਨੇ ਕਿਹਾ ਕਿ ਉਹ ਲੜਕੇ ਦੀ ਭੈਣ ਨੂੰ ਮਿਲੇ ਹਨ ਅਤੇ ਜਿਸ ਨੇ ਲੜਕੇ ਦੇ ਨਸ਼ੇ ਦੀ ਲਤ ਬਾਰੇ ਵੀ ਗੱਲ ਕੀਤੀ ਸੀ। ਵਿਧਾਇਕ ਨੇ ਕਿਹਾ ਕਿ ਕਿਸੇ ਵੀ ਨਸ਼ਾ ਪੀੜਤ ਜਾਂ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ।
ਜਿਹੜੀ ਉਹ ਲੜਕੀ ਦੀ ਤੁਸੀਂ ਵੀਡੀਓ ਦੀ ਗੱਲ ਕਰਦੇ ਹੋ, ਉਹਦੇ ਬ੍ਰਦਰ ਦਾ ਕੇਸ ਮੇਰੇ ਕੋਲ ਆਇਆ, ਜਿਹਦੇ ਵਿੱਚ ਉਹਦਾ ਆਪਦੇ ਸਹੁਰਿਆਂ ਨਾਲ ਰੌਲਾ, ਪਰ ਉਹ ਲੜਕੀ ਕਹਿੰਦੀ ਹੈ ਵੀ ਉਹ ਨਸ਼ੇ ਦੇ ਮਾਮਲੇ ਛੁਡਾਇਆ, ਨਾ ਨਾ ਮੈਨੂੰ ਕੋਈ ਜਾਣਕਾਰੀ ਹੈ, ਨਾ ਮੈਨੂੰ ਛੁਡਾਇਆ। ਮੈਂ ਉਹ ਲੜਕੀ ਨੂੰ ਅੱਜ ਫੋਨ ਕਰਿਆ ਤਾਂ ਉਹਦੇ ਨਾਲ ਉਹਦਾ ਮੈਨੂੰ ਕਾਲ ਆਈ ਸੀ, ਤਾਂ ਮੈਂ ਉਹਦੀ ਬੈਕ ਕਾਲ ਦਾ ਜਵਾਬ ਦਿੱਤਾ ਕਿਉਂਕਿ ਮੈਂ ਬਿਜੀ ਸੀ ਇੱਥੇ ਪਬਲਿਕ ਦੇ ਕੰਮਾਂ 'ਚ। ਤਾਂ ਮੈਂ ਹੁਣ ਉਹਨੂੰ ਆਪਣੇ ਕੋਲੇ ਬੰਦੇ ਭੇਜਣ ਲੱਗਿਆ, ਪੁਲਿਸ ਵੀ ਭੇਜੂੰਗਾ। ਅਗਰ ਉਹ ਉਹਦਾ ਭਰਾ ਚਿੱਟਾ ਨਸ਼ਾ ਚਿੱਟੇ ਦਾ ਨਸ਼ਾ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਨਸ਼ਾ ਕਿਸੇ ਨੂੰ ਵੀ ਕਰਨ ਦੀ ਨਾ ਵੇਚਣ ਦੀ ਆਗਿਆ, ਕਿਉਂਕਿ ਮਾਨ ਸਾਹਿਬ ਦਾ ਇੱਕੋ ਇੱਕ ਸੁਪਨਾ ਵੀ ਰੰਗਲਾ Punjab ਬਣਾਉਣਾ। ਉਹਦੇ ਲਈ ਜਿਹੜਾ ਵੀ ਸਾਡੇ ਰਾਹ ਦੇ ਵਿੱਚ ਰੋੜਾ ਲਾਊਗਾ, ਉਹਦੀ ਇੱਕੋ ਇੱਕ ਜਗ੍ਹਾ ਉਹ ਹੈ ਜੇਲ੍ਹ, ਜੇਲ੍ਹ ਦੇ ਵਿੱਚ ਡੱਕਾਂਗੇ।
ਲੜਕੀ ਦੇ ਪਰਿਵਾਰ ਵੱਲੋਂ ਲੜਕੀ ਨੇ ਕਿਹਾ ਕਿ ਸਾਡਾ ਪੱਖ ਨਹੀਂ ਸੁਣਿਆ ਗਿਆ।
ਮੇਰੇ ਕੋਲੇ ਕੋਈ ਪੱਖ ਦੱਸਣ ਨਹੀਂ ਆਏ। ਉਸ ਲੜਕੇ ਦੀ ਮਾਂ ਉਸ ਲੜਕੇ ਦੀ ਮਾਂ ਉਹਨੂੰ ਲੈ ਕੇ ਆਈ ਸੀ ਮੇਰੇ ਕੋਲੇ ਵੀ ਮੇਰੇ ਬੱਚੇ ਨੂੰ ਬਿਨਾਂ ਵਜ੍ਹਾ ਦੋ ਦਿਨ ਤੋਂ ਥਾਣੇ ਵਿੱਚ ਰੱਖਿਆ ਗਿਆ। ਤਾਂ ਉਹ ਸਿਰਫ ਕੁੜੀ ਮੁੰਡੇ ਦੇ ਮੈਟਰ ਦੇ ਵਿੱਚ, ਚਿੱਟੇ ਦੇ ਵਿੱਚ ਨਹੀਂ, ਕੁੜੀ ਮੁੰਡੇ ਦੇ ਮੈਟਰ ਦੇ ਵਿੱਚ ਸਾਡੇ ਮੁੰਡੇ ਨੂੰ ਜੇਲ੍ਹ 'ਚ ਰੱਖਿਆ, ਨਜਾਇਜ਼ ਥਾਣੇ ਵਿੱਚ ਰੱਖਿਆ। ਉਹਨੂੰ ਮੈਂ ਛੁਡਵਾਇਆ ਤੇ ਉਹ ਜੇ ਅਗਰ ਚਿੱਟਾ ਕਰਦਾ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।